ਸਵਾਗਤ ਹੈ ਦੋਸਤੋ, Kaler Amrit ਚੈਨਲ ਤੋਂ ਮੈਂ ਅੰਮ੍ਰਿਤਪਾਲ ਕਲੇਰ ਪੇਸ਼ ਕਰ ਰਹੇ ਹਾਂ ਤੁਹਾਡੇ ਲਈ ਨਾਵਲਕਾਰਾ ਰਣਬੀਰ ਕੌਰ ਰਾਣਾ ਦਾ ਲਿਖਿਆ ਹੋਇਆ ਨਾਵਲ ਅਜੇ ਮੰਜ਼ਿਲ ਦੂਰ ਹੈ। ਅੱਜ ਤੁਸੀਂ ਇਸ ਨਾਵਲ ਦਾ ਪਹਿਲਾ ਭਾਗ ਸੁਣੋਗੇ। ਬੱਸ ਜਦੋਂ ਅੱਡੇ ਉੱਤੇ ਰੁਕੀ ਤਾਂ ਪੂਨਮਜੀਤ ਨੇ ਆਪਣਾ ਛੋਟਾ ਜਿਹਾ ਬੈਗ ਇੱਕ ਹੱਥ ਵਿੱਚ ਫੜਿਆ ਤੇ ਬੱਸ ਤੋਂ ਹੇਠਾਂ ਉਤਰ ਗਈ। ਕਸਬੇ ਦੀ ਜੰਮੀ ਜਦ ਟਿੱਬਿਆਂ ਵਾਲੇ ਪਿੰਡ ਆਈ ਤਾਂ ਉਸ ਨੂੰ ਬੜਾ ਔਖਾ ਜਿਹਾ ਲੱਗਿਆ ਕਿ ਇੱਥੇ ਜੀ ਕਿਵੇਂ ਲਾਵਾਂਗੀ। ਉਸੇ ਉਧੇੜ-ਬੁਣ ਵਿੱਚ ਉਸ ਨੇ ਬੱਸ ਵਿੱਚੋਂ ਨਾਲ ਉਤਰੀ ਸਵਾਰੀ ਤੋਂ ਸਕੂਲ ਬਾਰੇ ਪੁੱਛਿਆ। ਸਕੂਲ ਨਾਲ ਭਾਵੇਂ ਉਸ ਦਾ ਕੋਈ ਵਾਹ ਵਾਸਤਾ ਨਹੀਂ ਸੀ ਪੈਣਾ, ਕਿਉਂਕਿ ਉਸ ਦੀ ਨਿਯੁਕਤੀ ਤਾਂ ਬਤੌਰ ਗ੍ਰਾਮ ਸੇਵਕਾ ਵਜੋਂ ਹੋਈ ਸੀ। ਸਕੂਲ ਉਸ ਨੂੰ ਜਾਣਾ ਪੈ ਰਿਹਾ ਹੈ ਕਿਉਂਕਿ ਉਸ ਦੇ ਬਾਪ ਨੇ ਕਿਹਾ ਸੀ ਕਿ ਮੈਂ ਵੀ ਤੇਰੇ ਨਾਲ ਚੱਲਣਾ ਸੀ, ਪਰ ਆਪਣੇ ਸ਼ਰੀਕੇ ਵਿੱਚ ਮਰਗ ਦੇ ਭੋਗ ਤੇ ਹੈ, ਤੂੰ ਇਕੱਲੀ ਚਲੀ ਜਾ, ਭਾਵੇਂ ਅੱਜ ਮੁੜ ਆਵੀਂ। ਬਾਕੀ ਧੀਏ, ਸਕੂਲ ਵਿੱਦਿਆ ਦੇ ਮੰਦਰ ਹੁੰਦੇ ਐ, ਦਰਗਾਹੋਂ ਧੱਕਿਆ ਹੀ ਕੋਈ ਮੰਦਰ ਦਾ ਪੁਜਾਰੀ ਮਾੜਾ ਹੋਵੇਗਾ। ਅਸੀਂ ਆਮ ਵੇਖਦੇ ਹਾਂ ਕਿ ਅਧਿਆਪਕ ਦਾ ਪਿੰਡ ਨਾਲ ਗੂੜ੍ਹਾ ਸੰਬੰਧ ਹੁੰਦਾ ਹੈ। ਪਿੰਡਾਂ ਦੀਆਂ ਔਰਤਾਂ ਸਕੂਲ ਵਿੱਚ ਬੇਝਿਜਕ ਜਾਂਦੀਆਂ ਹਨ। ਮਰਦ ਵੀ ਕਹਿੰਦੇ ਹਨ ਕਿ ਮੈਂ ਥਾਣੇ ਚੱਲਿਆ ਹਾਂ, ਬਿਜਲੀ ਦਾ ਬਿੱਲ ਭਰਨ ਚੱਲਿਆ ਹਾਂ ਜਾਂ ਪਟਵਾਰਖਾਨੇ ਚੱਲਿਆ ਹਾਂ, ਤੂੰ ਸਕੂਲ ਜਾ ਆਵੀਂ। ਔਰਤਾਂ ਤਾਂ ਮਾਸਟਰ ਜੀ ਕੋਲ ਜਾ ਕੇ ਪੇਕਿਆਂ ਸਹੁਰਿਆਂ ਨੂੰ ਚਿੱਠੀ ਲਿਖਵਾਉਂਦੀਆਂ ਸਨ। ਚਿੱਠੀ ਜਿੰਨੀ ਨਿੱਜੀ ਗੱਲ ਹੈ, ਅਧਿਆਪਕ ਦੀ ਸਮਾਜ ਵਿੱਚ ਮੁੱਢ ਤੋਂ ਹੀ ਸਤਿਕਾਰਯੋਗ ਥਾਂ ਹੈ। ਤੂੰ ਹੈੱਡਮਾਸਟਰ ਸਾਹਿਬ ਨੂੰ ਮਿਲੀਂ, ਉੱਥੇ ਹੋਰ ਵੀ ਪਹਿਲਾਂ ਗ੍ਰਾਮ ਸੇਵਕਾ ਕੁੜੀਆਂ ਕੰਮ ਕਰਕੇ ਗਈਆਂ ਹੀ ਹੋਣਗੀਆਂ, ਉਵੇਂ ਕਰ ਲਵੀਂ। ਨਾਲੇ ਤੂੰ ਤਾਂ ਮੇਰੀ ਬਹਾਦਰ ਧੀ ਏਂ, ਮੈਂ ਤੈਨੂੰ ਪੁੱਤਾਂ ਦਾ ਦਰਜਾ ਦੇ ਕੇ ਬੇਗਾਨੇ ਪਿੰਡ ਭੇਜ ਰਿਹਾ ਹਾਂ। ਇੰਨੀਆਂ ਗੱਲਾਂ ਸ਼ਿਵ ਦਿਆਲ ਚੰਦ ਨੇ ਬੜੇ ਸਵੈ ਮਾਣ ਨਾਲ ਆਪਣੀ ਲਾਡਲੀ ਧੀ ਨੂੰ ਕਹੀਆਂ। ਬੱਸ ਸਟੈਂਡ ਦੇ ਨਾਲ ਹੀ ਸਕੂਲ ਦੀ ਬਿਲਡਿੰਗ ਸੀ। ਵੱਡਾ ਗੇਟ ਬੰਦ ਸੀ। ਉਹ ਛੋਟੇ ਗੇਟ ਰਾਹੀਂ ਸਕੂਲ ਵਿੱਚ ਚਲੀ ਗਈ। ਉਹ ਤਾਂ ਵੇਖ ਕੇ ਹੈਰਾਨ ਰਹਿ ਗਈ। ਸਕੂਲ ਵਿੱਚ ਇੰਨੇ ਫੁੱਲ! ਇੱਕ ਤਾਂ ਰੁੱਤ ਫੁੱਲਾਂ ਦੀ, ਫੁੱਲਾਂ ਉੱਤੇ ਖੇੜਾ ਵੀ ਪੂਰਾ ਆਇਆ ਹੋਇਆ। ਪਤਾ ਨਹੀਂ ਕਿੰਨੀਆਂ ਕੁ ਵੰਨਗੀਆਂ ਇੱਕ ਦੂਜੇ ਦੇ ਉੱਤੋਂ ਦੀ ਹੋ ਕੇ ਝਾਤੀਆਂ ਮਾਰ ਰਹੀਆਂ ਸਨ। ਸਕੂਲ ਤਾਂ ਮਿਡਲ ਹੀ ਹੈ, ਪਰ ਏਰੀਆ ਜ਼ਿਆਦਾ ਹੋਣ ਕਰਕੇ ਹਾਈ ਸਕੂਲ ਦਾ ਭੁਲੇਖਾ ਪਾ ਰਿਹਾ ਸੀ। ਬਿਲਡਿੰਗ ਥੋੜ੍ਹੀ ਹੀ ਹੈ। ਮਹਿਕਾਂ ਵਿੱਚ ਦੀ ਹੁੰਦੀ ਹੋਈ ਉਹ ਮਹਿਕ ਜਿਹੀ ਕੁੜੀ ਸਕੂਲ ਦੇ ਵੱਡੇ ਗਰਾਊਂਡ ਵਿੱਚ ਜਾ ਖਲੋਤੀ। ਦੋ ਵਿਦਿਆਰਥੀ ਬੜੀ ਖੁਸ਼ੀ ਜਿਹੀ ਨਾਲ ਉਸ ਕੋਲ ਆ ਖਲੋਤੇ ਤੇ ਉਸ ਨੂੰ ਸਤਿ ਸ਼੍ਰੀ ਅਕਾਲ ਕਹੀ। ਸਤਿ ਸ਼੍ਰੀ ਅਕਾਲ ਬੱਚਿਓ, ਹੈੱਡਮਾਸਟਰ ਸਾਹਿਬ ਨੂੰ ਮਿਲਣਾ ਹੈ, ਪੂਨਮ ਬੋਲੀ। ਜੀ, ਉਹਨਾਂ ਦਾ ਪੀਰੀਅਡ 8ਵੀਂ ਸ਼੍ਰੇਣੀ ਵਿੱਚ ਲੱਗਿਆ ਹੋਇਆ ਹੈ, ਆਵੋ ਸਾਡੇ ਨਾਲ। ਸ਼ਾਬਾਸ਼ ਬੇਟੇ। ਪੂਨਮ ਨੂੰ ਉਹਨਾਂ ਦੀ ਗੱਲਬਾਤ ਨੇ ਬਹੁਤ ਪ੍ਰਭਾਵਿਤ ਕੀਤਾ। ਭੈਣ ਜੀ, ਤੁਸੀਂ ਪੜ੍ਹਾਉਣ ਆਏ ਹੋ? ਪੜ੍ਹਾ ਦਿਆ ਕਰਾਂਗੇ, ਇੱਥੇ ਹੋਰ ਕਿੰਨੇ ਭੈਣ ਜੀ ਪੜ੍ਹਾਉਂਦੇ ਨੇ? ਜੀ, ਕੋਈ ਵੀ ਨਹੀਂ। ਓਹੋ, ਪੂਨਮ ਨੇ ਹੈਰਾਨਗੀ ਜਿਹੀ ਨਾਲ ਕਿਹਾ। ਭੈਣ ਜੀ, ਤਾਂ ਹੀ ਤਾਂ ਸਾਡੇ ਪਿੰਡ ਦੀਆਂ ਕੁੜੀਆਂ ਬਹੁਤ ਘੱਟ ਪੜ੍ਹਦੀਆਂ ਨੇ। ਇੱਕ ਤਾਂ ਸਕੂਲ ਮਿਡਲ ਹੈ, ਦੂਜਾ ਕੋਈ ਭੈਣ ਜੀ ਨਹੀਂ ਹਨ ਤੇ ਘਰ ਦੇ ਵਿਚਾਰੇ ਹਟਾ ਹੀ ਲੈਂਦੇ ਹਨ। ਸੱਚਮੁੱਚ ਹੀ ਭੈਣ ਜੀ ਤਾਂ ਬਹੁਤ ਜ਼ਰੂਰੀ ਚਾਹੀਦੇ ਹਨ।
ਆਹ ਦਫ਼ਤਰ ਹੈ ਜੀ, ਤੁਸੀਂ ਬੈਠੋ, ਅੱਧੀ ਛੁੱਟੀ ਹੋਣ ਵਾਲੀ ਹੈ। ਉਹ ਦਫ਼ਤਰ ਵਿੱਚ ਕੁਰਸੀ ਉੱਤੇ ਬੈਠ ਗਈ। ਦਫ਼ਤਰ ਵਿੱਚ ਕੋਈ ਅਧਿਆਪਕ ਨਹੀਂ ਸੀ। ਸ਼ਾਇਦ ਸਭ ਦੇ ਪੀਰੀਅਡ ਲੱਗੇ ਹੋਏ ਸਨ। ਕੋਈ ਰੌਲਾ ਰੱਪਾ ਵੀ ਨਹੀਂ ਸੀ। ਅਨੁਸ਼ਾਸਨ ਵੀ ਕਮਾਲ ਦਾ ਸੀ। ਐਨੇ ਨੂੰ ਚਪੜਾਸੀ ਪਾਣੀ ਦਾ ਗਲਾਸ ਲੈ ਆਇਆ। "ਬੀਬੀ ਜੀ, ਸਤਿ ਸ਼੍ਰੀ ਅਕਾਲ। ਧੰਨ ਭਾਗ, ਜੀ ਆਇਆਂ ਨੂੰ। ਮੁੱਖ ਅਧਿਆਪਕ ਘੰਟੀ ਤੋਂ ਬਾਅਦ ਆਉਣਗੇ," ਬਜ਼ੁਰਗ ਚਪੜਾਸੀ ਰਾਮ ਸਿੰਘ ਨੇ ਕਿਹਾ। ਅੱਧੀ ਛੁੱਟੀ ਦੀ ਘੰਟੀ ਹੋਣ ਦੀ ਦੇਰ ਹੀ ਸੀ, ਹੈੱਡਮਾਸਟਰ ਦੀਵਾਨ ਸਿੰਘ ਦਫ਼ਤਰ ਵਿੱਚ ਆ ਗਏ। ਉਸਨੇ ਖੜ੍ਹੀ ਹੋ ਕੇ ਸਤਿ ਸ਼੍ਰੀ ਅਕਾਲ ਕਹੀ ਤੇ ਸਤਿਕਾਰ ਵਜੋਂ ਸਿਰ ਝੁਕਾਇਆ। ਸ਼੍ਰੀ ਦੀਵਾਨ ਸਿੰਘ 50-55 ਦੇ ਹੋਣਗੇ। ਦਾਨੇ ਤੇ ਸਾਦੇ ਵਿਅਕਤੀ ਹਰ ਸੂਝਵਾਨ ਲਈ ਸਤਿਕਾਰ ਦਾ ਪਾਤਰ ਹੁੰਦੇ ਹਨ। "ਆਵੋ ਬੀਬਾ ਜੀ, ਕਿਹੜੀ ਪੋਸਟ ਲਈ ਆਏ ਹੋ?" ਬੜੇ ਖੁਸ਼ਮਨ ਨਾਲ ਹੈੱਡਮਾਸਟਰ ਸਾਹਿਬ ਨੇ ਕਿਹਾ, ਕਿਉਂਕਿ ਸਕੂਲ ਵਿੱਚ ਔਰਤ ਅਧਿਆਪਕਾਂ ਦੀ ਘਾਟ ਬਹੁਤ ਰੜਕਦੀ ਸੀ ਤੇ ਇਸ ਤਰ੍ਹਾਂ ਪਿੰਡ ਦੀਆਂ ਕੁੜੀਆਂ ਜੋ ਅੱਧਵਾਟੇ ਪੜ੍ਹਾਈ ਛੱਡ ਰਹੀਆਂ ਸਨ, ਉਹਨਾਂ ਲਈ ਸ਼ਾਇਦ ਆਸ ਦੀ ਕਿਰਨ ਸੀ। "ਮੈਂ ਇਸ ਪਿੰਡ ਵਿੱਚ ਬਤੌਰ ਗ੍ਰਾਮ ਸੇਵਕਾ ਹਾਜ਼ਰ ਹੋਣ ਆਈ ਹਾਂ ਜੀ। ਮੈਂ ਇਕੱਲੀ ਹੀ ਆਈ ਹਾਂ। ਪਿਤਾ ਜੀ ਨੂੰ ਜ਼ਰੂਰੀ ਕੰਮ ਹੋ ਗਿਆ ਸੀ। ਤੁਸੀਂ ਇਸ ਪਿੰਡ ਨਾਲ ਜੁੜੇ ਹੋਏ ਹੋ, ਹਰ ਬੰਦੇ ਬਾਰੇ ਤੁਹਾਨੂੰ ਪਤਾ ਹੈ। ਇੱਕ ਲੜਕੀ ਦੀਆਂ ਮੁਸ਼ਕਲਾਂ ਤੇ ਲੋੜਾਂ ਨੂੰ ਵੀ ਤੁਸੀਂ ਚੰਗੀ ਤਰ੍ਹਾਂ ਸਮਝਦੇ ਹੋ। ਤੁਸੀਂ ਸਰਪੰਚ ਸਾਹਿਬ ਨੂੰ ਬੁਲਾ ਕੇ ਕਿਸੇ ਜ਼ਿੰਮੇਵਾਰ ਘਰ ਵਿੱਚ ਮੇਰਾ ਰਹਿਣ ਦਾ ਇੰਤਜ਼ਾਮ ਕਰ ਦੇਵੋ, ਧੰਨਵਾਦੀ ਹੋਵਾਂਗੀ ਜੀ।" "ਬੀਬਾ ਜੀ, ਤੁਸੀਂ ਬਤੌਰ ਗ੍ਰਾਮ ਸੇਵਕਾ ਸੇਵਾਵਾਂ ਦੇਣੀਆਂ ਹਨ, ਇਹ ਵੀ ਵਧੀਆ ਗੱਲ ਹੈ। ਪਿੰਡ ਦੀਆਂ ਲੜਕੀਆਂ ਤੁਹਾਨੂੰ ਆਉਂਦੀਆਂ ਜਾਂਦੀਆਂ ਦੇਖਣਗੀਆਂ। ਉਹਨਾਂ ਨੂੰ ਵੀ ਚਾਅ ਆਵੇਗਾ ਕਿ ਅਸੀਂ ਵੀ ਭੈਣ ਜੀ ਵਰਗੀਆਂ ਬਣੀਏ। ਹੋ ਸਕਦਾ ਉਹਨਾਂ ਦਾ ਭਵਿੱਖ ਵੀ ਰੁਸ਼ਨਾ ਹੋ ਜਾਵੇ। ਮੈਂ ਤਾਂ ਸੋਚਿਆ ਸੀ ਤੁਸੀਂ ਸਾਡੇ ਸਕੂਲ ਜੁਆਇਨ ਕਰਨ ਆਏ ਹੋ। ਖੈਰ, ਕੋਈ ਗੱਲ ਨਹੀਂ। ਮੈਂ ਸਮੁੱਚੇ ਪਿੰਡ ਵੱਲੋਂ ਤੇ ਆਪਣੇ ਸਕੂਲ ਵੱਲੋਂ ਤੁਹਾਨੂੰ ਜੀ ਆਇਆਂ ਕਹਿੰਦਾ ਹਾਂ। ਮੇਰਾ ਪਿੰਡ ਵੀ ਇਹੀ ਹੈ," ਮੁੱਖ ਅਧਿਆਪਕ ਜੀ ਨੇ ਸ਼ਿੰਗਾਰੀ ਤੇ ਸੰਵਾਰੀ ਸ਼ਬਦਾਵਲੀ ਵਿੱਚ ਕਿਹਾ। "ਸਰ, ਧੰਨਵਾਦ। ਬੀਬਾ, ਕਿੱਥੋਂ ਆਏ ਹੋ?" "ਜੀ, ਜੈਤੋ ਤੋਂ।" "ਰਿਹਾਇਸ਼ ਤਾਂ ਇੱਥੇ ਹੀ ਕਰਨੀ ਪਵੇਗੀ। ਜਿੱਥੇ ਬਾਲਵਾੜੀ ਸੈਂਟਰ ਚੱਲਦਾ ਹੈ, ਉੱਥੇ ਹੀ ਰਿਹਾਇਸ਼ ਕਰ ਲੈਣੀ। ਪਹਿਲਾਂ ਵਾਲੀ ਬੀਬੀ ਵੀ ਉੱਥੇ ਹੀ ਰਹਿੰਦੀ ਸੀ।" "ਕੌਣ ਹੈ ਉਹ?" "ਸਾਡੇ ਇੱਥੇ ਨਾਂ ਚੰਦ ਕੌਰ ਦੀ ਔਰਤ ਹੈ, ਅਗਰਵਾਲ ਪਰਿਵਾਰ ਚੋਂ। ਦੋ ਲੜਕੇ ਬਾਹਰ ਰਹਿੰਦੇ ਨੇ, ਲੜਕੀ ਨੂੰਹ ਤੇ ਦੋ ਪੋਤੇ ਇੱਥੇ ਨੇ। ਬੜੀ ਵਧੀਆ ਰਹੇਗਾ ਬੀਬਾ ਜੀ।" ਐਨੇ ਵਿੱਚ ਦੋ ਅਧਿਆਪਕ ਵੀ ਦਫ਼ਤਰ ਵਿੱਚ ਆ ਗਏ। ਹਰ ਇੱਕ ਉਤਸੁਕ ਸੀ ਕਿ ਨਵੀਂ ਬੀਬੀ ਬਾਰੇ ਪਤਾ ਕੀਤਾ ਜਾਵੇ। "ਰਾਮ ਸਿੰਘ ਤਾਂ ਰੋਟੀ ਖਾ ਰਿਹਾ ਹੋਵੇਗਾ। ਪੀਟੀ ਸਾਹਿਬ, ਦੋ ਬੱਚਿਆਂ ਨੂੰ ਬੁਲਾਵੋ।" "ਲਓ ਸਰ, ਹੁਣੇ ਹੀ," ਪੀਟੀਆਈ ਸਾਹਿਬ ਬੋਲੇ। ਹਰਬੰਸ ਸਿੰਘ ਪਿੰਡ ਵਿੱਚ ਨੰਬਰਦਾਰ ਹੈ। ਉਹ ਤਿੰਨ ਭਰਾ ਹਨ। ਹਰਬੰਸ ਖੇਤੀ ਕਰਦਾ ਹੈ, 45 ਕਿੱਲੇ ਜ਼ਮੀਨ ਹੈ। ਕੁਲਵੰਤ FCI ਵਿੱਚ ਇੰਸਪੈਕਟਰ ਹੈ। ਕੁਲਵੰਤ ਤੋਂ ਛੋਟਾ ਰਾਜਬੰਸ ਰਜਿੰਦਰਾ ਕਾਲਜ ਵਿੱਚ ਪ੍ਰੋਫੈਸਰ ਹੈ। ਹਰਬੰਸ ਤੇ ਕੁਲਵੰਤ ਪੂਹਲੇ ਵਿਆਹੇ ਹੋਏ ਹਨ, ਸਕੀਆਂ ਭੈਣਾਂ ਹਨ, ਅਜਮੇਰ ਤੇ ਜਸਮੇਲ। ਅਜਮੇਰ 10 ਜਮਾਤਾਂ ਪਾਸ ਹੈ ਤੇ ਜਸਮੇਲ ਗ੍ਰੈਜੂਏਟ ਹੈ। ਦੋਵੇਂ ਬੜੀਆਂ ਜ਼ਿੰਦਾ ਦਿਲ ਤੇ ਖੁਸ਼ ਤਬੀਅਤ ਹਨ। ਰਾਜਬੰਸ ਦਾ ਅਜੇ ਵਿਆਹ ਨਹੀਂ ਹੋਇਆ।
ਹਰਬੰਸ ਹੋਰਾਂ ਦੀ ਛੋਟੀ ਭੈਣ ਬੀ.ਏ. ਬੀ.ਐਡ. ਹੈ। ਛੋਟਾ ਜਿਹਾ ਖੁਸ਼ਹਾਲ ਟੱਬਰ ਹੈ। ਹਰਬੰਸ ਦੇ ਬੀਜੀ ਭਗਵਾਨ ਕੌਰ ਸਾਰੇ ਪਰਿਵਾਰ ਨੂੰ ਆਪਣੇ ਖੰਭਾਂ ਹੇਠ ਦੇਈ ਬੈਠੇ ਹਨ। ਉਸ ਦੇ ਬਾਪੂ ਜੀ ਕਰਤਾਰ ਸਿੰਘ ਹਰਬੰਸ ਹੋਰਾਂ ਦੇ ਵਿਆਹ ਤੋਂ ਬਾਅਦ ਹੀ ਪਰਲੋਕ ਸਿਧਾਰ ਗਏ ਸਨ। ਪਰਿਵਾਰ ਦਾ ਇਕੱਠ ਉਵੇਂ ਬਣਿਆ ਹੋਇਆ ਹੈ। ਹਰ ਸਾਲ ਕਿੱਲਾ ਦੋ ਕਿੱਲੇ ਨਾਲ ਹੀ ਰਲਾਉਂਦੇ ਹਨ। ਦੋ ਸੀਰੀ ਤੇ ਇੱਕ ਪਾਲੀ ਵੀ ਰੱਖਿਆ ਹੋਇਆ ਹੈ। ਕਰਤਾਰ ਸਿੰਘ ਵਰਗਾ ਸਚਿਆਰਾ ਕਿਸਾਨ ਪਿੰਡ ਵਿੱਚ ਕੋਈ ਨਹੀਂ ਸੀ। ਕਿਸਾਨ ਤਾਂ ਹੋਰ ਵੀ ਬਥੇਰੇ ਸਨ। ਸਵੇਰੇ ਨ੍ਹੇਰੇ ਹੀ ਚੜ੍ਹਦੀ ਜਵਾਨੀ ਵਿੱਚ ਹਲ ਜੋੜ ਕੇ ਖੇਤ ਵਾਹੇ। ਕੋਈ ਤਕੜਾ ਹੀ ਉਹਦੇ ਨਾਲ ਸੀਰੀ ਰਲਦਾ ਸੀ। ਘਰ ਦੀ ਕੱਲੀ-ਕੱਲੀ ਚੀਜ਼ ਉਹਦੀ ਨਿਗਾਹ ਵਿੱਚ ਹੁੰਦੀ ਸੀ। ਖੇਤੀਬਾੜੀ ਦੇ ਕੁੱਲ ਸੰਦ ਨੂੰ ਵੱਡੀ ਸੰਭਾਤ ਵਿੱਚ ਸਾਂਭ-ਸਾਂਭ ਰੱਖਦਾ ਸੀ। ਸਿਆਲ ਦੇ ਮਹੀਨੇ ਸਣ ਕੱਢ ਕੇ ਲਾਸਾਂ, ਰੱਸੇ ਤੇ ਛਿੱਕਲੀਆਂ ਤਿਆਰ ਕਰ ਲੈਂਦਾ। ਉਸ ਦੇ ਹਰ ਕੰਮ ਵਿੱਚ ਬਰਕਤ ਹੀ ਬੜੀ ਸੀ। ਹਰਬੰਸ ਹੂਬਹੂ ਆਪਣੇ ਬਾਪ ਉੱਤੇ ਗਿਆ ਸੀ। ਬੀ.ਏ. ਕਰਕੇ ਜ਼ਮੀਨ ਦੀ ਨਿਗਰਾਨੀ ਸ਼ੁਰੂ ਕਰ ਦਿੱਤੀ ਸੀ। ਦੋਹਾਂ ਭਰਾਵਾਂ ਤੇ ਭੈਣਾਂ ਦੀ ਪੜ੍ਹਾਈ ਪੂਰੀ ਕਰਵਾਈ। ਉਹ ਨਾ ਕਦੇ ਮੈਂਬਰ ਬਣਿਆ, ਨਾ ਸਰਪੰਚ, ਪਰ ਪਿੰਡ ਦੀ ਤਰੱਕੀ ਦਾ ਹਰ ਰਾਹ ਉਹਦੀ ਸੋਚ ਵਿੱਚੋਂ ਨਿਕਲਦਾ ਸੀ। ਗਲਤ ਜਿਹੇ ਲੀਡਰ ਦੀ ਕਦੇ ਹਮਾਇਤ ਨਹੀਂ ਸੀ ਕੀਤੀ। ਬਾਪ ਦੇ ਮਰਨ ਮਗਰੋਂ ਮਿਲੀ ਨੰਬਰਦਾਰੀ ਦੀ ਸ਼ਾਨ ਉਹਨੇ ਬਰਕਰਾਰ ਰੱਖੀ। ਉਹਨੇ ਕਦੇ ਵੀ ਗਲਤ ਗਵਾਹੀ ਨਹੀਂ ਸੀ ਦਿੱਤੀ। ਹਰਬੰਸ ਮਸਾਂ 30 ਕੁ ਸਾਲ ਦਾ ਹੋਵੇਗਾ। ਪਿੰਡ ਦਾ ਸਰਪੰਚ ਹਰ ਕੰਮ ਕਰਨ ਤੋਂ ਪਹਿਲਾਂ ਹਰਬੰਸ ਦੀ ਰਾਏ ਜ਼ਰੂਰ ਲੈਂਦਾ ਤੇ ਉਹ ਵੀ ਸਰਪੰਚ ਦੇ ਬਰਾਬਰ ਖੜ੍ਹਦਾ ਸੀ। ਕਾਲਜ ਪੜ੍ਹਦੇ ਸਮੇਂ ਹਰਬੰਸ ਨੇ ਮਾਰਕਸਵਾਦ ਪੜ੍ਹਿਆ ਸੀ। ਉਹ ਸਟੂਡੈਂਟ ਯੂਨੀਅਨ ਦਾ ਪ੍ਰਧਾਨ ਰਿਹਾ। ਆਪਣੇ ਹੱਕ ਵੀ ਲਏ ਤੇ ਸਾਥੀਆਂ ਨੂੰ ਫਰਜ਼ਾਂ ਪ੍ਰਤੀ ਸੁਚੇਤ ਵੀ ਕਰਦਾ ਰਹਿੰਦਾ ਸੀ। ਸਰਪੰਚ ਨੂੰ ਹਰਬੰਸ ਦਾ ਰੱਬ ਵਰਗਾ ਆਸਰਾ ਸੀ। "ਸਰਪੰਚਾ, ਮੈਂ ਤੈਨੂੰ ਦੱਸਦਾਂ, ਪੰਚਾਇਤ ਤੇ ਪਿੰਡ ਤੋਂ ਪਾਸੇ ਹੋ ਕੇ ਕੋਈ ਫੈਸਲਾ ਨਾ ਕਰੀਂ। ਤੇਰੀ ਵਾਹ ਵੱਲ ਨਹੀਂ ਕੋਈ ਝਾਕ ਸਕਦਾ।" "ਠੀਕ ਹੈ ਹਰਬੰਸ, ਹਰ ਕੰਮ ਕਰਨ ਤੋਂ ਪਹਿਲਾਂ ਆਪਾਂ ਦੋਵੇਂ ਰਾਏ ਕਰ ਲਿਆ ਕਰਾਂਗੇ, ਫਿਰ ਪੰਚਾਇਤ ਦੀ ਸਰਬਸੰਮਤੀ ਲੈ ਲਿਆ ਕਰਾਂਗੇ।" ਅਸਲ ਵਿੱਚ ਹਰਚੰਦ ਸਿੰਘ ਬਹੁਤਾ ਹੀ ਸ਼ਰੀਫ ਹੋਣ ਕਰਕੇ ਪਿੰਡ ਵਾਲਿਆਂ ਨੇ ਸਰਬਸੰਮਤੀ ਨਾਲ ਪੰਚਾਇਤ ਚੁਣੀ ਸੀ। ਉਹਨੂੰ ਲੀਡਰਾਂ ਵਾਲੇ ਦਾਅ-ਪੇਚ ਨਹੀਂ ਸੀ ਆਉਂਦੇ। "ਐਵੇਂ ਘਬਰਾ ਨਾ ਜਾਵੀਂ ਚੰਦ ਬਾਈ, ਜ਼ਿੰਦਗੀ ਵੀ ਇੱਕ ਯੋਗ ਹੀ ਹੁੰਦੀ ਹੈ। ਜ਼ਿੰਦਗੀ ਦੇ ਇਸ ਯੋਗ ਵਿੱਚ ਆਨੰਦ, ਖੁਸ਼ੀਆਂ, ਖੇੜੇ, ਵਿਸਮਾਦ ਤੇ ਜ਼ਿੰਮੇਦਾਰੀਆਂ ਦੀ ਧਾਰਨਾ ਬਣੀ ਰਹਿੰਦੀ ਹੈ। ਉਮਰਾਂ ਦੀ ਘਾਲ ਕਮਾਈ, ਜਜ਼ਬਿਆਂ ਦਾ ਜ਼ਿਕਰ, ਹੋਣੀ ਅਤੇ ਅਣਹੋਣੀ ਦੇ ਥਪੇੜਿਆਂ ਦੀ ਝਾਲ ਝੱਲਦੀ ਜ਼ਿੰਦਗੀ ਵੰਨ-ਸੁਵੰਨੇ ਪੱਤਣਾਂ ਤੱਕ ਪੁੱਜ ਜਾਂਦੀ ਹੈ। ਹੁਣ ਵੇਖਣਾ ਹੈ ਅਸੀਂ ਕਿ ਸਾਡੀ ਤਰੱਕੀ ਤੇ ਕਲਾਤਮਿਕ ਤੋਰ ਹੋਰ ਸੁੱਕੇ ਪੱਤਣਾਂ ਵਾਂਗ ਤਾਂ ਨਹੀਂ ਤੁਰ ਰਹੀ।" ਹਰਬੰਸ ਜਜ਼ਬਿਆਂ ਦੇ ਵੇਗਾਂ 'ਚ ਵਹਿੰਦਿਆਂ ਹੋਇਆਂ ਉਹਨੂੰ ਸੁਚੇਤ ਕਰੀ ਜਾ ਰਿਹਾ ਸੀ। "ਮਤਲਬ?" ਐਡੀ ਲੰਮੀ ਭੂਮਿਕਾ ਦੇ ਹਰਚੰਦ ਨੇ ਹਰਬੰਸ ਤੋਂ ਅਰਥ ਪੁੱਛੇ। "ਮਤਲਬ ਇਹ ਕਿ ਵੱਡੇ ਬਾਈ, ਪੰਚਾਇਤ ਨੂੰ ਬਥੇਰੇ ਫੰਡ ਮਿਲਣਗੇ। ਮਾਇਆ ਬਹੁਤ ਭੈੜੀ ਚੀਜ਼ ਹੈ। ਚੰਗੇ ਭਲੇ ਬੰਦੇ ਦੇ ਪੈਰ ਚੱਕ ਦਿੰਦੀ ਹੈ। ਲਾਲਚ ਤੋਂ ਬਚੀਂ। ਸਰਕਾਰੋਂ ਮਿਲਿਆ ਪੈਸਾ ਵੀ ਲੋਕਾਂ ਦਾ ਹੀ ਹੁੰਦਾ ਹੈ। ਪੈਸਾ-ਪੈਸਾ ਪਿੰਡ ਉੱਤੇ ਲੱਗਣਾ ਚਾਹੀਦਾ ਹੈ। ਸੈਕਟਰੀ ਬਥੇਰੇ ਸਬਜ਼ ਬਾਗ ਦਿਖਾਉਣਗੇ, ਉਹਨਾਂ ਦੀਆਂ ਗੱਲਾਂ 'ਚ ਨਾ ਆਵੀਂ। ਹਰ ਚੰਗੇ ਕੰਮ ਲਈ ਮੈਂ ਤੇਰੇ ਨਾਲ ਹਾਂ। ਨਾਲੇ ਸੱਚ, ਮੱਸਿਆ 'ਤੇ ਤੂੰ ਗੁਰਦੁਆਰੇ ਆਇਆ ਹੀ ਨਹੀਂ। ਪਿੰਡ ਦੀਆਂ ਤੀਵੀਆਂ ਤਾਂ ਕਹਿੰਦੀਆਂ, ਅਸੀਂ ਪਿੰਡ ਵਿੱਚ ਠੇਕਾ ਨਹੀਂ ਰਹਿਣ ਦੇਣਾ, ਪੰਚਾਇਤ ਮਤਾ ਪਾ ਕੇ ਭੇਜੇ। ਇਹ ਵੀ ਹੁਣ ਸੋਚਣ ਵਾਲੀ ਗੱਲ ਬਣ ਗਈ ਹੈ।" ਹਰਬੰਸ ਨੇ ਹੋਰ ਨਵੀਂ ਗੱਲ ਹੀ ਸਰਪੰਚ ਨੂੰ ਕਹਿ ਮਾਰੀ। "ਹਰਬੰਸ, ਮੈਂ ਬਠਿੰਡੇ ਗਿਆ ਵਿਆ ਸੀ ਤੇ ਪਹਿਲੀ ਗੱਲ ਦਾ ਜਵਾਬ ਸੁਣ, ਮੈਂ ਪੰਜ ਪੈਸੇ ਨਾ ਖਾਣੇ ਐ, ਨਾ ਖਾਣ ਦੇਣੇ ਐ। ਦੂਜੀ ਗੱਲ, ਆਪਾਂ ਤੀਵੀਆਂ ਦੇ ਨਾਲ ਹਾਂ। ਯਾਰਾ ਓਏ, ਇਹ ਤਾਂ ਕੋਹੜ ਚੱਕ ਗਏ। ਤੀਵੀਆਂ ਨੂੰ ਸਗੋਂ ਹੱਲਾਸ਼ੇਰੀ ਦੇ ਕੇ ਰੱਖਾਂਗੇ ਤੇ ਆਪ ਮਗਰ ਰਹਾਂਗੇ।" ਸਰਪੰਚ ਨੇ ਵੀ ਹਾਮੀ ਭਰ ਦਿੱਤੀ। "ਊਂ ਆਪਾਂ ਤੀਵੀਆਂ ਨੂੰ ਬਰਾਬਰ ਵੀ ਨਹੀਂ ਤੋਰਦੇ, ਮੂਹਰੇ ਲਾਉਣਾ ਤਾਂ ਵੱਡੀ ਗੱਲ ਹੈ। ਹੁੰਦੀ ਤਾਂ ਔਰਤ ਪ੍ਰੇਰਣਾ ਹੀ ਹੈ, ਆਪਾਂ ਵੀ ਮਰਦ ਇੱਕ ਚੀਜ਼ ਹਾਂ।" ਖੈਰ, ਹਰਬੰਸ ਨੇ ਲੰਮਾ ਸਾਹ ਲੈ ਕੇ ਕਿਹਾ, "ਕੀ ਕਰੀਏ ਬੰਸੇ, ਸਮਾਜ ਦਾ ਢਾਂਚਾ ਵਾਂਚਾ ਹੀ ਮੁੱਢੋਂ ਇਹ ਰਿਹਾ ਹੈ। ਤੀਵੀਆਂ ਜੇ ਆਪਣੀ ਆਈ ਤੇ ਆ ਗਈਆਂ ਤਾਂ ਇਹ ਕੋਹੜ ਤਾਂ ਪਿੰਡ 'ਚੋਂ ਚੱਕਿਆ ਹੀ ਜਾਊ। ਹਾਂ, ਪਰ ਵੇਖ ਲਵੀਂ, ਸਮਾਜ ਇੱਕ ਦਿਨ ਬਦਲੂਗਾ ਜ਼ਰੂਰ।" ਸਰਪੰਚ ਨੇ ਨਵੀਂ ਆਸ ਦੀ ਕਿਰਨ ਮਨ ਵਿੱਚ ਜਗਾ ਕੇ ਕਿਹਾ।